ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਬਾਰਾਂ ਦੇ ਅੰਦਰ ਐਡ ਕੀਤੀ ਸੀਗੀ ਜਿਹੜੇ 106 ਵਾਹਨ ਲੈ ਇਹਨਾਂ ਦੀ ਬੋਲੀ ਹੋਣੀ ਹੈ ਖੁੱਲੀ ਬੋਲੀ ਹੋਣੀ ਹੈ ਤੇ ਅੱਜ ਇਹਦੇ ਅੰਦਰ ਬੋਲੀ ਅੰਦਰ 22 ਜਿਹੜੀ ਪਾਰਟੀਆਂ ਅਸੀਂ ਜਣ ਜਿਹਨੇ ਪਾਰਟਿਸਪੇਟ ਕੀਤਾ ਸੀਗਾ ਤੇ 106 ਵਾਹਨਾਂ ਦੀ ਸਾਡੀ ਜਿਹੜੀ ਕੀਮਤ ਅਸੀਂ ਜਿਹੜੀ ਪਹਿਲਾਂ ਆਪ ਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ ਜਿਹੜੀ ਲਾਈ ਸੀਗੀ ਉਹ 1619000 ਰੁਪਏ ਸੀਗੀ ਜੋ ਬੋਲੀ ਦੀ ਹੁਣ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਹੀਕਲ ਸਾਡੇ ਸਾਰੇ ਜਿਹੜੇ ਹੈਗੇ ਇਹ ਹੁਣ ਜਿਹੜੇ 25 ਲੱਖ ਤੇ 49000 ਰੁਪਿਆ ਜਿਹੜੀ ਹੈਗੀ ਇਹਦੀ ਬੋਲੀ ਲੱਗੀ ਹੈ ਤੇ ਇਹਨਾਂ ਦੀ ਜਿਹੜੀ ਰਕਮ ਹੈ ਅਸੀਂ ਜਿਹੜਾ 1/4 ਜਿਹੜਾ ਹੁਣ ਜਮਾ ਕਰਾਵਾਂਗੇ ਤੇ ਬਾਕੀ ਜਿਹੜੀ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੀ ਹੋਇਆ ਕੰਮ ਹੈਗੀ ਇਹ ਜਮਾ ਕਰਾਉਣ ਦੇ ਜ਼ਿੰਮੇਦਾਰ ਹੋਣਗੇ ਅਗਰ ਇਹ ਰਕਮ ਜਮਾ ਨਹੀਂ ਕਰਾਉਂਦੇ ਤੇ ਇਹ ਜਿਹੜੀ ਰਕਮ बोली ठीक होताजे तू जी सी कीमत अठ लख सैताली हजार रुपया लगी है ठीक बोली लगी है ताकि पैसा सरकारी खजाना चाह ग ਤੇ ਯੋ ਕਮਾਂ ਚ ਯੂਜ਼ ਹੋਣਗੇ ਇਹ ਫਾਰਮ ਜਿਹੜੀ ਹੈਗੀ ਇੱਕ ਤਾਂ ਬਠਿੰਡੇ ਦੀ ਹੈਗੀ ਇਹਦੇ ਅੰਦਰ ਨਵਨੀਤ ਕੁਮਾਰ ਦੀ ਫਾਰਮ ਹੈ ਇੱਕ ਬਰਨਾਲੇ ਦੀ ਹੈ ਆਤਮਾਰਾਮ ਤੇ ਇਹ ਦੋਨਾਂ ਫਰਮਾਂ ਨੇ ਜਿਹੜੇ ਵਕੇ ਵਕੇ ਜਿਹੜੇ ਲਾਰਚੇ ਗਏ ਇਹਨਾਂ ਨੂੰ ਆਪਦੇ ਸਭ ਤੋਂ ਵੱਡਕੀ ਬੋਲੀ ਦਿੱਤੀ ਤੇ ਇਹਨਾਂ ਨੂੰ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ ਇਹ ਸਭ ਜਿਹੜੇ ਆ ਬੋਲੀਆਂ ਨੇ ਨਿਲਾਮੀਆਂ ਕਰਦੀਆਂ ਇਹ ਸਾਇਕ ਕਦੋਂ ਤੱਕ ਹੁੰਦੀ ਹੈ ਮੰਨ ਲਓ 6 ਮਹੀਨੇ ਬਾਅਦ ਸਰਕਾਰ ਤੋਂ ਕੀ ਸਮਾਂ ਸਮਾਏ ਦੇ ਅੰਦਰ ਅਸੀਂ ਇਹਦਾ ਆਰਡਰ ਲੈਣੇ ਆ ਜਿਹੜੇ ਕੋਈ ਉਹਦੀ ਵੀ ਅਪੀਲ ਪੈਂਡਿੰਗ ਨਾ ਹੋਵੇ ਜਦੋਂ ਸਾਨੂੰ ਲੱਗਦਾ ਵੀ ਇਹਨੇ ਵਹੀਕਲ ਹੋ ਗਏ ਉਸੇ ਸਾਹਮਣੇ ਅਸੀਂ ਦੀ ਐਡ ਕਰਦੇ ਆ ਤੇ ਫਿਰ ਉਹਦੀ ਅਸੀਂ ਬੋਲੀ ਕਰਾਉਣੀ ਉਹ ਤਾਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ ਕਰੀਬ-ਕਰੀਬ ਮੇਰੇ ਖਿਆਲ ਕਿ 40 ਲੱਖ ਰੁਪਇਆ 43 ਲੱਖ 43 ਲੱਖ ਰੁਪਇਆ ਜਿਹੜਾ ਸੀਗਾ 140 140 ਵਹੀਕਲ ਚਾਹੀਏ ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਆ ਤੇ ਇਹ ਮੇਰੇ ਰੈਂਡਿਸ ਹੈਗੀ ਨਹੀਂ ਹੈਗੀ ਕਿਉਂਕਿ ਮੈਂ April ਦੇ ਅੰਦਰ ਇੱਥੇ ਆਇਆ ਸੀਗਾ ਟ੍ਰਾਂਸਫਰ ਹੋ ਕੇ ਇਹ ਦੋ ਬੋਲੀਆਂ ਹੋਈਆਂ ਅੱਛਾ ਸਰ ਹੋਰ ਵੀ ਥਾਣਿਆਂ 'ਚ ਬਹੁਤ ਵਹੀਕਲ ਖੜੇ ਨੇ ਉਹਨਾਂ ਦੀ ਕੀ ਹਜੇ ਆਰਡਰ ਲੈਣੀ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਅਸੀਂ ਕੋਸ਼ਿਸ਼ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੇਸ਼ਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ ਜਿਹੜੇ ਵਹੀਕਲ ਵਿਕਾਰ ਪਏ ਹੈਗੇ ਤੇ ਦੂਜਾ ਜਿਹੜਾ ਸਾਡੇ ਥਾਣੇ ਜਿਵੇਂ ਤੁਸੀਂ ਕਹਿੰਦੇ ਹੋ ਭਰੇ ਪਏ ਐ ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣਿਆਂ 'ਚ ਖਾਲੀ ਹੋਣ ਦਾ ਸਾਨੂੰ ਫਾਇਦਾ ਹੁੰਦਾ ਹੈ ਤਾਂ ਕਿਤੇ ਨਾ ਉਹਦਾ ਕੋਈ ਵੈਬਸਾਈਟ ਹੈਗੀ ਜਾਂ ਕਿਤੇ ਹਾਂ ਸਾਡੀ ਵੈਬਸਾਈਟ ਹੈਗੀ ਉਹਦੇ ਉੱਤੇ ਅਸੀਂ ਇਹਨੂੰ ਪਹਿਲਾਂ ਕੱਢਦੇ ਹਾਂ ਸਮਾਚਾਰ ਦੋ ਪੇਪਰਾਂ ਜੇ ਵੀ ਅਸੀਂ ਕੱਢਦੇ ਹਾਂ ਦੋ ਪੇਪਰਾਂ ਦੀ ਪਹਿਲਾਂ ਕਢਾਇਆ ਗਿਆ ਸੀ ਹਾਂਜੀ ਉਹ ਜਿਹੜਾ ਹੈਗਾ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈਗਾ ਐਡ ਕੀਤੀ ਗਈ ਸਰਪੰਡਾ ਪੰਜਾਬ ਪੁਲਿਸ .n ਕਿਹੜੇ ਕਿਹੜੇ ਵਿਕਲਪ ਜਿਹੜੇ ਨੇ ਇਹਦੇ ਚਾਰ ਵੀਲਰੀ ਟੂ ਵੀਲਰੀ ਇਹਦੇ ਜੋਰੋ ਗੱਲ ਦਾ ਸਾਰੇ ਕਿਸਮ ਦੇ ਵੀਕਲ ਹੈ ਕਿ ਤੁਸੀਂ ਇਹ ਇਹਨਾਂ ਵਾ ਗੱਡੀ ਵੀ ਸੀਗੀ ਸ਼ਿਫਟ ਗੱਡੀ ਵੀ ਸੀਗੀ ਹੋਰ ਕਾਰਾਂ ਵੀ ਸੀਗੀ ਕੁਵੇ ਲੱਗ ਵੀ ਸੀਗੇ ਇਤੋਂ ਤੱਕ ਇਹਦੇ ਨਾਲ ਸਾਈਕਲ ਵੀ ਸੀਗੀ ਸਰ ਅੱਜ ਕਿੰਨੇ ਪੈਸੇ ਇਹਨਾਂ ਤੋਂ ਪਰਵਾਏ ਆ ਕਿ ਕਦੋਂ ਇਹਨਾਂ ਨੂੰ ਵੀਕਲ ਜਿਹੜੇ ਹੈ ਹੈਂਡਓਵਰ ਕਿੱਥੇ ਜਾਂਦੇ ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵਨ ਇਹ ਦੇਖੋ ਬੋਲੀ ਦੇਣ ਤੋਂ ਪਹਿਲਾਂ 50000 ਰੁਪਏ ਜਮਾ ਹੁੰਦਾ ਹੈ ਇਹਨਾਂ ਦਾ ਲੇਕਿਨ ਉਹਦਾ ਅਗਰ ਨਸੀ ਕਰ ਦਿੰਨੇ ਜਿਹੜੇ ਬੋਲੀ 'ਚ ਕਾਮਯਾਬ ਨਹੀਂ ਹੁੰਦੇ ਕਰਦੇ ਉਹ ਬੋਲੀ ਦਾ ਲਾਗ ਜਿਹਨੂੰ ਨਹੀਂ ਕਰਦੀ ਹੈ ਉਹ 1/4 ਅੱਜ ਜਮ੍ਹਾਂ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ ਉਹਨਾਂ ਨੂੰ ਇਹ ਜਿਹੜਾ ਹੈਗਾ ਪੈਸਾ ਸੀ ਅਕਾਉਂਟ 'ਚ ਜਮ੍ਹਾਂ ਕਰਾ ਕੇ ਗਵਰਨਮੈਂਟ ਤੇ ਇਹਨੂੰ ਵੀਕਲ ਜਿਹੜਾ ਹੈਂਡ ਓਵਰ ਕਰ ਦਾਂਗੇ ਸਾਰੇ ਕੀ ਸਰ ਇਹਨਾਂ ਨੂੰ ਨਹੀਂ ਆਹ ਉਹ ਤੇਨਾਂ ਨੂੰ ਮਾਰਕ ਨੂੰ ਦਿੱਤੇ ਜਾਂਦੇ ਸਰ ਨਾਲ ਹੀ ਆ ਕੋਈ ਕਰਾਉਂਦਾ ਕਰੀਏ ਨਹੀਂ ਆਹ ਯਾਰ ਸ਼ੁਰੂ ਸੀ ਨਹੀਂ ਦਿੰਦੀ ਇਹ ਕਰਦੇ ਸੀ ਇੱਕ ਤਰੀਕੇ ਦਾ ਜਿਹੜਾ ਕਵਾੜ ਹੀ ਹੈਗਾ ਇਹ ਕਵਾੜ ਸਕ੍ਰੈਪ ਜਿੱਤੇ ਜਾਂਦਾ ਸਕ੍ਰੈਪ ਦੇ ਅੰਦਰ ਹੀ ਠੀਕ ਹੈ ਸਰ